ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ mattu ਗੱਲ ਕਰਨ ਲੱਗਿਆ। ਪੰਜਾਬ 'ਚ ਆ ਇੱਕ ਦੋ ਦਿਨਾਂ ਤੋਂ ਠਾਲਿਆ ਜਿਹੜਾ ਭੁਚਾਲ ਜਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿ ਲੀਡਰ ਆਫ ਆਪੋਜੀਸ਼ਨ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਅਨੁਸੂਚਿਤ ਜਾਤੀ ਦੇ ਲੋਕਾਂ ਪ੍ਰਤੀ ਭੱਦੀ ਟਿੱਪਣੀ ਕੀਤੀ ਗਈ ਹੈ। ਕੋਈ ਭੱਦੀ ਟਿੱਪਣੀ ਨਹੀਂ ਕੀਤੀ ਗਈ, ਕੋਈ ਜਿਹੜਾ ਹੈਗਾ ਕਿਸੇ ਦਾ ਅਪਮਾਨ ਨਹੀਂ ਕੀਤਾ ਗਿਆ। ਜੋ ਗੱਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਆਖੀ ਹੈ, ਉਹ ਕੱਲੀ ਬਾਜਵਾ ਸਾਹਿਬ ਦੀ ਗੱਲ ਨਹੀਂ ਹੈਗੀ, ਉਹ ਪੂਰੇ ਪੰਜਾਬ ਦੇ ਲੋਕਾਂ ਦਾ ਦਰਦ ਹੈ, ਪੰਜਾਬ ਦੇ ਲੋਕਾਂ ਦਾ ਗੁੱਸਾ ਹੈ ਭਗਵੰਤ ਮਾਨ ਸਾਹਿਬ, ਜਿਹੜਾ ਬਾਜਵਾ ਸਾਹਿਬ ਦੀ ਜ਼ੁਬਾਨ ਚੋਂ ਨਿਕਲਿਆ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਬੈਂਡ ਵਜਾਇਆ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਲੋਕ ਤੁਹਾਡਾ ਬੈਂਡ ਵਜਾਣਗੇ। ਇਹਦੇ 'ਚ ਕਿਸੇ ਵੀ ਜਾਤੀ ਦਾ, ਕੋਈ ਧਰਮ ਦਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਕੋਈ ਅਪਮਾਨ ਨਹੀਂ ਕੀਤਾ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲ ਕੋਲ ਇਸ ਸਮੇਂ ਪੰਜਾਬ ਦਾ ਕੋਈ ਮੁੱਦਾ ਹੀ ਹੈ ਨਹੀਂ, ਪੰਜਾਬ ਦਾ ਕੋਈ ਮਸਲਾ ਹੀ ਹੈ ਨਹੀਂ। ਅੱਜ ਲੜਾਈ ਸੈਂਟਰ ਗਵਰਨਮੈਂਟ ਦੇ ਖਿਲਾਫ ਜਿਹੜੀ ਮਨਰੇਗਾ ਨੂੰ ਬੰਦ ਕਰਨ ਦੀ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ, ਮਜ਼ਦੂਰਾਂ ਦੇ, ਮਜ਼ਲੂਮਾਂ ਦੇ ਚੁੱਲ੍ਹੇ ਠੰਡੇ ਕੀਤੇ ਗਏ ਨੇ। ਕਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਮੁੱਦੇ ਤੇ ਰੈਲੀਆਂ ਕੀਤੀਆਂ? ਕਿਹੜੇ ਮਾਨਯੋਗ ਸੀਐਮ ਸਾਹਿਬ ਨੇ ਉਹਦਾ ਵਿਰੋਧ ਕੀਤਾ ਭਾਜਪਾ ਸਰਕਾਰ ਦਾ, ਮੋਦੀ ਸਰਕਾਰ ਦਾ, ਕਿ ਪੰਜਾਬ ਪਹਿਲਾਂ ਹੀ ਜਿਹੜਾ ਹੈਗਾ ਕਰਜ਼ੇ ਦੀ ਪੰਡ ਹੇਠ ਡੁੱਬਿਆ ਪਿਆ ਤੇ ਅਸੀਂ ਸੱਠ ਸੱਠ ਚਾਲੀ ਦੀ ਰੇਸ਼ੋ ਨਾਲ ਇਹ ਅਦਾਇਗੀਆਂ ਮਨਰੇਗਾ ਦੀਆਂ ਕਿੱਥੋਂ ਕਰ ਪਾਵਾਂਗੇ? ਕੋਈ ਇਹਨਾਂ ਦਾ ਬਿਆਨ ਨਹੀਂ, ਨਾ ਮੁੱਖ ਮੰਤਰੀ ਦਾ ਬਿਆਨ, ਨਾ ਕਿਸੇ ਮਿਨਿਸਟਰ ਦਾ ਬਿਆਨ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਬੰਦੇ ਅਨੁਸੂਚਿਤ ਜਾਤੀ ਦੇ ਲੋਕ ਨੇ, ਨੁਮਾਇੰਦੇ ਨੇ, ਚੁਣ ਕੇ ਭੇਜੇ ਨੇ ਚੌਂਤੀ ਪੈਂਤੀ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸ਼ਰਮ ਨਹੀਂ ਆ ਰਹੀ ਕਿ ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਸਰਕਾਰ ਗਰੀਬਾਂ ਮਜ਼ਲੂਮਾਂ ਦਾ ਰੁਜ਼ਗਾਰ ਬਚਾਉਣ ਦੇ ਲਈ ਕੀ ਯਤਨ ਕੀਤੇ ਨੇ ਉਹਨੇ? ਅੱਜ ਜੇ ਮਾਨਯੋਗ ਪ੍ਰਤਾਪ ਸਿੰਘ ਬਾਜਵਾ ਸੜਕਾਂ ਤੇ ਲੜਾਈ ਲੜ ਰਿਹਾ ਮਨਰੇਗਾ ਬਚਾਉਣ ਲਈ ਸੈਂਟਰ ਦੇ ਖਿਲਾਫ, ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਲੜਾਈ ਲੜ ਰਿਹਾ। ਸੋ ਜਿਹੜਾ ਵੀ ਲੀਡਰ ਕਿਸੇ ਵੀ ਪਾਰਟੀ ਦਾ ਕਿਸੇ ਗਰੀਬ ਦੇ ਹੱਕ ਲਈ ਆਵਾਜ਼ ਉਠਾਊਗਾ, ਉਹ ਉਹਦਾ ਸਾਥ ਉਹਨੂੰ ਹਮੇਸ਼ਾ ਲੋਕਾਂ ਦਾ ਮਿਲੂਗਾ। ਲੇਕਿਨ ਤੁਹਾਡੇ ਕੋਲੋਂ ਮੁੱਦੇ ਹੈ ਨਹੀਂ, ਤੁਸੀਂ ਨਾ ਕਦੇ ਸੰਵਿਧਾਨ ਦੀ ਗੱਲ ਕੀਤੀ ਹੈ, ਸਿਰਫ ਬਾਬਾ ਸਾਹਿਬ ਦੀਆਂ ਫੋਟੋਆਂ ਦਫ਼ਤਰਾਂ 'ਚ ਟੰਗ ਕੇ ਤੁਸੀਂ ਕੀ ਕਰ ਲਿਆ, ਕੀ ਦੇਤਾ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਐਸਾ? ਇੱਕ ਸੌ ਅਠੱਤਰ ਲਾ ਅਫਸਰ ਦੀਆਂ ਪੋਸਟਾਂ 'ਚ ਸਭ ਤੋਂ ਪਹਿਲਾਂ ਬ੍ਰੇਕਾਂ ਤੁਸੀਂ ਮਾਰੀਆਂ ਨੇ। ਹੁਣ ਜਗ੍ਹਾ ਜਗ੍ਹਾ ਜਿਹੜੇ ਹੈਗੇ ਆ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਤੁਸੀਂ ਪਿੱਛੇ ਕੀਤਾ ਹੋਇਆ। ਸੋ ਕਿਹੜਾ ਡਿਪਟੀ ਸੀਐਮ ਬਣਾਤਾ ਤੁਸੀਂ? ਤੁਸੀਂ ਤਾਂ ਕਹਿੰਦੇ ਸੀ ਅਸੀਂ ਡਿਪਟੀ ਸੀਐਮ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਬਣਾਵਾਂਗੇ, ਦਲਿਤਾਂ ਦਾ ਬਣਾਵਾਂਗੇ। ਕਿੱਥੇ ਆ ਸਾਡਾ ਡਿਪਟੀ ਸੀਐਮ? ਕਿਹਨੂੰ ਬਣਾਤਾ ਤੁਸੀਂ ਡਿਪਟੀ ਸੀਐਮ? ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਅਪੀਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਕੋਈ ਇਹੋ ਜਿਹੀ ਭੱਦੀ ਟਿੱਪਣੀ ਸਾਡੇ ਸਮਾਜ ਤੇ, ਮੈਂ ਖੁਦ ਅਨੁਸੂਚਿਤ ਜਾਤੀ ਸਮਾਜ ਨਾਲ ਸੰਬੰਧਿਤ ਹਾਂ, ਖੁਦ ਉਹਨਾਂ ਦਾ ਨੁਮਾਇੰਦਾ, ਉਹਨਾਂ ਦੀ ਗੱਲ ਕਰਦੇ ਹਾਂ ਅਸੀਂ, ਉਹਨਾਂ ਲਈ ਲੜਦੇ ਹਾਂ ਲੋਕਾਂ ਲਈ, ਤੇ ਮੈਨੂੰ ਨਹੀਂ ਲੱਗਦਾ ਕਿਸੇ ਦੀ ਜਾਤੀ ਪ੍ਰਤੀ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਸ਼ਬਦ ਬੋਲਿਆ। ਕਿ ਉਹਨਾਂ ਨੇ ਕੀ ਕਹਿਤਾ ਕਿ ਪੰਜਾਬ ਦੇ ਲੋਕਾਂ ਦਾ ਸਰਕਾਰ ਨੇ ਬੈਂਡ ਵਜਾਤਾ, ਆਉਣ ਵਾਲੇ ਦਿਨਾਂ 'ਚ ਅਸੀਂ ਵਜਾਵਾਂਗੇ ਬੈਂਡ ਤੁਹਾਡਾ। ਇਹਦੇ 'ਚ ਕੋਈ ਜਾਤੀ ਪ੍ਰਤੀ ਕਿਸੇ ਦਾ ਅਪਮਾਨ ਨਹੀਂ ਹੋਇਆ, ਨਾ ਕਿਸੇ ਦੀ ਜਾਤ ਦਾ ਨਾਂ ਲਿਆ ਗਿਆ, ਨਾ ਕਿਸੇ ਦੇ ਧਰਮ ਦਾ ਨਾਂ ਲਿਆ ਗਿਆ। ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਮਖੌਟਾ ਇਸ ਚੀਜ਼ ਨੂੰ ਵਰਤ ਕੇ ਜਿਹੜਾ ਹੈਗਾ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਆਪਣੇ ਨਾਲ ਲਾਉਣਾ ਚਾਹੁੰਦੀ ਹੈ। ਮੈਂ ਅਪੀਲ ਕਰਦਾ ਸਾਡੇ ਸਮਾਜ ਦੇ ਲੋਕਾਂ ਨੂੰ, ਅਨੁਸੂਚਿਤ ਜਾਤੀ ਦੇ ਜਿਹੜਾ ਹੈਗੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ, ਇਹ ਇਹਨਾਂ ਦੇ ਭੜਕਾਹਟ ਚ ਆਉਣ ਦੀ ਲੋੜ ਨਹੀਂ, ਇਹਨਾਂ ਦੇ ਪਿੱਛੇ ਉੱਥੇ ਡਾਂਗਾਂ ਖਾਣ ਦੀ ਕੋਈ ਲੋੜ ਨਹੀਂ। ਸੋ ਤੁਸੀਂ ਖੁਦ ਜਾਣਦੇ ਹੋ ਕਿ ਇਹਨਾਂ ਲੋਕਾਂ ਨੇ ਚਾਰ ਸਾਲ ਕੀ ਕੀਤਾ ਪੰਜਾਬ ਦੇ ਲਈ।
ਤੁਸੀਂ ਸਭ ਇਸ ਤਰੀਕੇ ਨਾਲ ਵਾਕਿਫ ਹੋ, ਸੋ ਕਿਸੇ ਦੀਆਂ ਗੱਲਾਂ ਚ ਨਾ ਆਉਣਾ। ਵਾਹਿਗੁਰੂ ਜੀ ਕਾ ਖਾਲਸਾ।